ਮੈਮ, ਤੁਸੀਂ ਸੰਦੀਪ SWEET SHOP ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮਤਲਬ ਕਿ ਇਹਨਾਂ ਦੀ ਮਠਿਆਈ, ਹਰੇਕ ਚੀਜ਼ ਮਤਲਬ ਬਹੁਤ ਵਧੀਆ ਹੁੰਦੀ ਆ। ਇਹਨਾਂ ਦੀ ਮਤਲਬ ਕਿ ਕੈਟਰਿੰਗ ਵੀ ਬਹੁਤ ਵਧੀਆ ਆ। ਜੇ ਕਿਸੇ ਨੇ ਆਪਣੇ ਰਿਸ਼ਤੇਦਾਰਾਂ ਦੀ ਵਧੀਆ ਮਤਲਬ ਕਿ ਸੇਵਾ ਕਰਨੀ ਜਾਂ ਫਿਰ ਸੰਦੀਪ ਕੇਟਰਿੰਗ ਹੀ ਬੁੱਕ ਕਰਨ। ਮੈਂ ਨਹੀਂ ਸਮਝਦੀ ਵੀ ਸੰਦੀਪ ਕੇਟਰਿੰਗ ਵਾਲਿਆਂ ਤੋਂ ਵੱਧ ਕੇ ਕੋਈ ਹੋਰ ਮਤਲਬ ਕਿ ਕੇਟਰਿੰਗ ਹੈ।
ਮੈਮ, ਤੁਸੀਂ ਸੰਦੀਪ SWEET SHOP ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਮ, ਇਹਨਾਂ ਦੀ SWEET SHOP, sweets ਬਹੁਤ ਵਧੀਆ ਨੇ। ਅਸੀਂ ਜਦੋਂ ਵੀ ਜੋ ਵੀ ਸਮਾਨ ਲਈਦਾ, ਕਿਤੇ ਵੀ ਜਾਈਦਾ, ਇੱਥੋਂ ਹੀ ਸਵੀਟਸ ਲਈਦੇ ਆ। ਵਿਆਹ ਸ਼ਾਦੀ ਤੇ ਵੀ ਇੱਥੋਂ ਹੀ ਕੈਟਰਿੰਗ ਕਰੀਦੀ ਆ, ਬਹੁਤ ਵਧੀਆ ਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਕਿਸੇ ਨੇ ਵੀ ਆਪਣੇ ਵਿਆਹ ਦੇ ਵਿੱਚ ਵਧੀਆ ਰਿਸ਼ਤੇਦਾਰਾਂ ਨੂੰ ਖੁਸ਼ ਕਰਨਾ ਆ ਤਾਂ ਇਹਨਾਂ ਦੀ ਕੈਟਰਿੰਗ ਹੀ ਲਈ ਜਾਵੇ। ਮੇਰੀ ਮੈਰਿਜ ਤੇ ਵੀ ਇੱਥੋਂ ਹੀ ਮਿਠਾਈ ਗਈ ਸੀ ਔਰ ਕੈਟਰਿੰਗ ਵੀ ਇਹਨਾਂ ਦੀ ਹੀ ਸੀ।
ਮੈਮ, ਤੁਸੀਂ ਸੰਦੀਪ SWEET SHOP ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਹਨਾਂ ਦੀ ਸਰਵਿਸ ਵੀ ਬਹੁਤ ਵਧੀਆ ਲੱਗਦੀ ਹੈ, ਇਹਨਾਂ ਦੀ ਮਠਿਆਈ ਵਗੈਰਾ ਸਾਰੀਆਂ ਚੀਜ਼ਾਂ। ਮੇਰੀ ਆ ਬੇਟੀ ਹੈ, ਖਾਸ ਸਪੈਸ਼ਲ ਇੱਥੇ ਆਉਂਦੀ ਆ ਖਾਣ ਪੀਣ ਵਾਸਤੇ। ਇਹਨਾਂ ਦੀ ਕੇਟਰਿੰਗ ਵੀ ਬਹੁਤ ਵਧੀਆ ਹੈ। ਸਾਡੇ ਘਰ ਵਿੱਚ ਜਿਹੜੇ ਕੋਈ ਫੰਕਸ਼ਨ ਹੁੰਦੇ, ਅਸੀਂ ਇਹਨਾਂ ਦੀ ਕੇਟਰਿੰਗ ਵਾਸਤੇ ਇਹਨਾਂ ਨੂੰ ਕਹੀਦਾ ਆ। ਬਾਕੀ ਮੈਂ ਤੇ ਇਹੋ ਕਹੂੰਗੀ ਕਿ ਜੋ ਵੀ ਹੈ, ਕਿਸੇ ਨੇ ਆਪਣੇ ਘਰ ਫੰਕਸ਼ਨ ਕਰਨਾ ਜਾਂ ਕੁਝ ਵੀ, ਇਹਨਾਂ ਦੀ ਕੇਟਰਿੰਗ ਦੀ ਸਰਵਿਸ ਬਹੁਤ ਵਧੀਆ ਆ। ਲਾਸਟ ਵਿੱਚ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਆਪਣੇ ਕਿਸੇ ਵੀ ਰਿਸ਼ਤੇਦਾਰ ਦੀ ਕੋਈ ਵਧੀਆ ਖਾਤਰਦਾਰੀ ਕਰਨਾ ਚਾਹੁੰਦੇ ਆ ਤੇ ਇੱਥੋਂ ਹੀ ਕੇਟਰਿੰਗ ਦੀ ਸਰਵਿਸ ਲਈ ਜਾਵੇ।